ਕਿਸਾਨ ਦੋਸਤੋ, ਸਤੰਬਰ ਦਾ ਮਹੀਨਾ ਆਉਣ ਵਾਲਾ ਹੈ ਤੇ ਜਿਵੇਂ ਹੀ ਸਤੰਬਰ ਦਾ ਮਹੀਨਾ ਆਉਂਦਾ ਹੈ ਤੇ ਨਾਲ ਹੀ ਮੇਲੇ ਵੀ ਆ ਜਾਂਦੇ ਹੈ। ਉਹ ਮੇਲੇ ਜਿਹੜੇ ਕਿ ਖੇਤੀ ਦੇ ਮੇਲੇ ਨੇ, ਉਹ ਮੇਲੇ ਜਿਨ੍ਹਾਂ ਮੇਲਿਆਂ ਤੇ ਜਾ ਕੇ ਕਿਸਾਨ ਗਿਆਨ ਇਕੱਠਾ ਕਰਦੇ ਤੇ ਬੀਜ ਲੈ ਕੇ ਆਉਂਦੇ ਹੈ। ਤਾਂ ਆਪਾਂ ਇਸ ਵੀਡੀਓ 'ਚ ਇਹ ਗੱਲ ਕਰਦੇ ਹਾਂ ਕਿ ਮੇਲੇ ਕਦੋਂ ਕਦੋਂ ਨੇ, ਠੀਕ ਹੈ। ਪਹਿਲਾ ਮੇਲਾ ਜਿਹੜਾ ਹੈਗਾ ਉਹ ਸ਼ੁਰੂ ਹੋ ਜਾਣਾ 3 ਸਤੰਬਰ ਨੂੰ ਤੇ ਅਖੀਰਲਾ ਮੇਲਾ ਹੋਊਗਾ 27 ਸਤੰਬਰ ਨੂੰ। ਤਾਂ ਆਪਣੇ ਏਰੀਏ ਵਾਈਜ਼ ਮੇਲੇ ਨੋਟ ਕਰ ਲਵੋ ਤਾਂ ਕਿ ਤੁਸੀਂ ਉਹਨਾਂ ਤਰੀਕਾਂ ਦੇ ਵਿੱਚ ਉੱਥੇ ਪਹੁੰਚ ਸਕੋ। ਅਗਲੀ ਵੀਡੀਓ 'ਚ ਗੱਲ ਕਰਾਂਗਾ ਕਿ ਕਿਹੜੇ ਮੇਲੇ ਤੇ ਕਿਹੜਾ ਕਿਹੜਾ ਬੀਜ ਮਿਲੇਗਾ, ਕੀ ਰੇਟ ਮਿਲੇਗਾ। ਤਾਂ ਸਭ ਤੋਂ ਪਹਿਲਾ ਮੇਲਾ ਜਿਹੜਾ ਹੈਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਨਾਗ ਕਲਾਂ ਜਹਾਂਗੀਰ ਦੇ ਵਿੱਚ ਹੋਣ ਜਾ ਰਿਹਾ ਹੈ, ਜਿਹੜਾ ਕਿ 3 ਸਤੰਬਰ 2024 ਦਿਨ ਮੰਗਲਵਾਰ ਨੂੰ ਹੋਏਗਾ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਨਾਗ ਕਲਾਂ ਜਹਾਂਗੀਰ ਵਾਲਾ ਮੇਲਾ 3 ਸਤੰਬਰ ਨੂੰ ਦਿਨ ਮੰਗਲਵਾਰ ਹੋਏਗਾ। ਇਸ ਤੋਂ ਬਾਅਦ ਚ 6 ਸਤੰਬਰ 2024 ਦਿਨ ਸ਼ੁੱਕਰਵਾਰ ਬੱਲੋਵਾਲ ਸੌਂਕੜੀ ਦੇ ਵਿੱਚ ਕਿਸਾਨ ਮੇਲਾ ਲੱਗੇਗਾ, ਠੀਕ ਹੈ। ਇਸ ਤੋਂ ਅਗਲਾ ਮੇਲਾ 10 ਸਤੰਬਰ 2024 ਨੂੰ ਹੋਏਗਾ, ਜਿਹੜਾ ਕਿ ਫਰੀਦਕੋਟ ਦੇ ਵਿੱਚ ਹੋਏਗਾ। ਮੈਂ ਕਿ ਫਰੀਦਕੋਟ ਵਾਲਾ ਮੇਲਾ ਦਿਨ ਮੰਗਲਵਾਰ, ਤਰੀਕ 10 ਸਤੰਬਰ 2024 ਨੂੰ ਹੋਏਗਾ, ਠੀਕ ਹੈ। ਮੁੱਖ ਮੇਲਾ ਜਿਹੜਾ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਹੋਏਗਾ, ਉਹ 13 ਅਤੇ 14 ਸਤੰਬਰ 2024 ਨੂੰ ਲੱਗੇਗਾ। 13 ਅਤੇ 14 ਸਤੰਬਰ 2024 ਇਹ ਮੇਲਾ ਜਿਹੜਾ ਹੈਗਾ PAU university ਲੁਧਿਆਣੇ ਵਿੱਚ ਲੱਗੂਗਾ। ਇਸ ਤੋਂ ਬਾਅਦ ਚ ਜਿਹੜਾ ਆਪਣਾ ਗੁਰਦਾਸਪੁਰ ਵਾਲਾ ਮੇਲਾ ਹੈਗਾ, ਇਹ 18 ਸਤੰਬਰ ਨੂੰ ਲੱਗੇਗਾ, ਦਿਨ ਬੁੱਧਵਾਰ 18 ਸਤੰਬਰ। ਤੇ ਪਟਿਆਲੇ ਵਾਲਾ ਮੇਲਾ ਜਿਹੜਾ ਹੈਗਾ ਉਹ 24 ਸਤੰਬਰ ਦਿਨ ਮੰਗਲਵਾਰ ਨੂੰ ਲੱਗੂਗਾ। ਲਾਸਟ ਤੇ ਜਿਹੜਾ ਬਠਿੰਡੇ ਵਾਲਾ ਮੇਲਾ ਹੈਗਾ, ਇਹ ਦਿਨ ਸ਼ੁੱਕਰਵਾਰ 27 ਸਤੰਬਰ 2024 ਨੂੰ ਹੋਣ ਜਾ ਰਿਹਾ ਹੈ। ਨੋਟ ਕਰ ਲਓ ਜੀ। ਤਾਂ ਇਹਨਾਂ ਮੇਲਿਆਂ ਦੇ ਵਿੱਚ ਪਹੁੰਚੋ, ਪਹੁੰਚ ਕੇ ਖੇਤੀ ਸੰਬੰਧੀ ਨਵੀਂ ਜਾਣਕਾਰੀ ਹਾਸਲ ਕਰੋ। ਆਪਣੀ ਕਣਕ ਦੇ ਲਈ ਜਿਹੜਾ ਬੀਜ ਖਰੀਦਣਾ ਹੈਗਾ, ਇੱਥੋਂ ਖਰੀਦ ਕੇ ਆਪਣਾ ਤੁਸੀਂ ਲੈ ਸਕਦੇ ਹੋ। ਉਮੀਦ ਕਰਦਾ ਹਾਂ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।